ਮੁਬਾਰਕਾਂ ਬਾਈ ਨੂੰ ਬਾਈ। ਓਕੇ ਬਾਈ। ਤੇ ਲੋ ਜੀ ਮਿੱਤਰੋ, ਅੱਜ ਆਪਾਂ ਇੱਕ ਟਰੈਕਟਰ ਕਰਤਾ ਜੀ ਸੇਲ indofarm ਤੀਹ ਪਚਵੰਜਾ। ਤੇ ਪਹਿਲਾਂ ਵੀ ਬਾਈ ਇਹਨਾਂ ਕੋਲ ਟਰੈਕਟਰ ਗਿਆ ਬਾਈ ਆਪਣਾ। ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਬਾਈ ਇਹਨਾਂ ਨੂੰ।
ਛੱਤਰ ਵੀਰੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਟਰੈਕਟਰ ਦੀਆਂ। ਮਹਾਰਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਬਾਈ ਨਾਲ ਹੈਲਪ ਕਰੀ ਪੂਰੀ ਵਧੀਆ, ਮਾਣ ਰੱਖੀ ਬਾਈ।
ਚੱਲ ਇੱਕ ਫੋਟੋ ਕੱਲੇ ਦੀ ਖਿੱਚ ਫੋਟੋ ਜੀ ਕੱਲੇ ਦੀ ਖਿੱਚ ਦੋ, ਇੱਕ ਦੋ ਫੋਟੋ।
ਆ ਜਾਓ ਜੀ, ਆਹ ਫੜ ਲਓ ਜੀ, ਇੱਧਰ ਨੂੰ ਚਾਬੀ।
ਤੇ ਲੋ ਬਾਈ, ਮੇਰੇ ਪਿੰਡ ਤੋਂ ਹੈਪੀ ਬਾਈ ਪਹੁੰਚਿਆ ਸਪੈਸ਼ਲ ਅੱਜ ਡਿਲੀਵਰੀ ਦੇਣ। ਠੀਕ ਹੈ ਜੀ, ਬਸ ਠੀਕ ਹੈ ਜੀ। ਹੋਰ ਹੈਪੀ ਬਾਈ ਠੀਕ ਆ?
ਹੈ ਵਧੀਆ ਵੀਰੇ, ਠੀਕ ਠਾਕ
ਠੀਕ ਆ ਬਾਈ, ਬੜੀ ਟੌਰ ਕੱਢ।
ਅੱਜ ਹੈਪੀ ਵੀਰ ਦਾ ਸਪੈਸ਼ਲ ਧੰਨਵਾਦ ਹੈ।
ਹੈ, ਵਧੀਆ।
ਹਾਂਜੀ ਠੀਕ ਆ।
ਹਾਂ, ਸਪੈਸ਼ਲ।
ਬਾਈ ਸਵਰਾਜ ਟਰੈਕਟਰ ਲੈਣ ਲੱਗੇ ਤੇ ਹੈਪੀ ਵੀਰੇ ਕਹਿੰਦਾ ਸਵਰਾਜ ਟਰੈਕਟਰ ਵਧੀਆ ਹੈਗਾ
ਹਾਂ
ਬਾਈ ਮੈਂ ਇੰਡੋ ਫਾਰਮ
ਨਹੀਂ ਨਹੀਂ,
ਵੀ ਤੁਸੀਂ
ਲੈਣਾ ਬਾਈ ਕਹਿੰਦਾ,
ਆ ਨਹੀਂ, ਆ ਨਹੀਂ, ਮੈਂ
indofarm ਲੈ ਕੇ ਜਾਓ।
ਬਾਈ ਦੇ ਕਹਿਣ ਤੇ ਲਿਆ ਸੀ ਵੀ
ਕਹਿ ਸਕਦਾ ਮੇਰਾ ਦੋਸਤ ਆ ਬਾਈ ਜੋਤੀ।
ਚੱਲ ਬਾਈ, ਉਹ ਨਹੀਂ ਕਹਿਣਾ, ਜੋਤੀ ਵੀਰਾ ਕੁਛ ਨਹੀਂ ਕਹਿੰਦਾ, ਉਹਦੇ
ਠੀਕ ਹੈ, ਠੀਕ ਹੈ।
ਨਹੀਂ ਨਹੀਂ,
ਟਰੈਕਟਰ ਬਥੇਰੇ ਵਿਕਦੇ ਆ, ਐਡੀ ਟੈਨਸ਼ਨ
ਹਾਂਜੀ ਹਾਂ,
ਉਹ ਕੋਈ ਨਹੀਂ, ਨਾ ਨਾ,
ਨਾ ਲਓ ਤੁਸੀਂ।
ਬਿਲਕੁਲ ਜੀ।
ਉਹ ਨਹੀਂ ਮੈਂ ਟੈਨਸ਼ਨ ਲੈਂਦਾ ਕਦੇ ਵੀ।
ਜਿਹੜੀ ਗੱਲ ਸੱਚੀ ਆ ਉਹ ਸੱਚੀ, ਤੁਸੀਂ ਸਾਡੀ ਹੈਲਪ ਕਰੀ ਆਪਾਂ ਮੰਨਾਂਗੇ ਇਹ ਗੱਲ।
ਹਾਂਜੀ ਹਾਂਜੀ। ਰੁਕ ਜਾਓ ਬਾਈ, ਤੁਹਾਡੀ ਇੰਟਰੋਡਕਸ਼ਨ ਕਰਾਉਣੀ ਮਾੜੀ ਜੀ।
ਹਾਂਜੀ, ਆਇਆ ਨਛੱਤਰ ਵੀਰੇ। ਦੇਖੋ ਪਤਾ ਨਛੱਤਰ ਵੀਰ ਸਾਡਾ ਛੋਟਾ ਬੜਾ ਘੈਂਟ ਬੰਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਈ ਨੂੰ ਤੇਈ ਚ ਵੀ ਟਰੈਕਟਰ ਦਿੱਤਾ ਤਾਂ ਆਪਾਂ ਨੇ
ਦੋ ਹਜ਼ਾਰ ਤੇਈ ਚ, ਹਾਂ ਜੀ।
ਜਾਂ ਦੋ ਹਜ਼ਾਰ ਤੇਈ ਚ।
ਦੋ ਹਜ਼ਾਰ ਤੇਈ ਚ, ਫਿਰ ਬਾਈ ਇਟਲੀ ਚਲੇ ਗਿਆ।
ਠੀਕ ਹੈ ਜੀ।
ਦੱਸ ਦੇ,
ਹਾਂ, ਇਟਲੀ ਲਾ ਲਓ, ਕੋਈ ਗੱਲ ਨਹੀਂ।
ਲਾ ਲਓ, ਨਹੀਂ ਦੱਸ ਕਿੱਥੇ ਆ,
ਦਿਲ ਨਹੀਂ ਲੱਗਿਆ।
ਹਾਂ, ਦਿਲ
ਦਿਲ ਨਹੀਂ ਲੱਗਿਆ ਹੈਗਾ।
ਅਸਲੀ ਉਹ ਗੱਲ ਦੱਸਦੇ ਯਾਰ।
ਹਾਂ ਸਹੀ ਗੱਲ ਆ,
ਦਿਲ ਨਹੀਂ ਲੱਗਿਆ ਬਸ।
ਨਹੀਂ ਨਹੀਂ, ਲਾਉਣਾ ਲਾਉਣਾ ਨਹੀਂ ਹੈਗਾ ਆਪਾਂ ਇਟਲੀ।
ਕਿਹੜੀ ਜਗ੍ਹਾ ਤੇ ਆਏ ਆ?
ਹਾਂ, ਉਹ ਤਾਂ ਘੁੰਮਣ ਗਏ ਤੇ ਛੋਟੇ ਮੋਟੇ
ਗਏ ਕਿੱਥੇ ਤੇ ਉਹ ਦੱਸੋ। ਝੂਠੇ ਬੋਲ ਪਏ, ਮੈਨੂੰ ਕਿਆ ਪਤਾ ਹੁਣ ਸੱਚ ਵੀ ਕਿਆ ਹੈ।
ਨਾ, ਛੋਟੇ ਮੋਟੇ ਦੇਸ਼ਾਂ 'ਚ ਲਾ ਲਓ ਬਸ।
ਚਲੋ ਹਾਂ, ਚਲੋ ਕੋਈ ਗੱਲ ਨਹੀਂ।
ਨੌ ਨਹੀਂ ਦੱਸਦਾ ਬਾਈ। ਚਲੋ ਕੋਈ ਗੱਲ ਨਹੀਂ, ਮੈਂ ਵੀ ਇੱਕ ਜਗ੍ਹਾ ਜਾਣਾ, ਮਹੀਨੇ ਤੱਕ ਟੂਰ ਦਾ, ਸ਼ਾਇਦ ਮੈਂ ਵੀ ਨਾ ਦੱਸਾਂ ਨਾ
ਅੱਛਾ ਜੀ, ਠੀਕ ਹੈ।
ਸਹੀ ਗੱਲ ਆ ਜੀ।
ਕਿ ਨਹੀਂ। ਚਲੋ ਬਾਈ ਨੂੰ ਟਰੈਕਟਰ ਵਧੀਆ ਲੱਗਿਆ।
ਠੀਕ ਹੈ ਜੀ,
ਪਹਿਲਾਂ ਬਾਈ ਟਰੈਕਟਰ ਲੈ ਗਿਆ ਤਾਂ ਪਿੰਡ ਖੋਖਰ,
ਹਾਂਜੀ ਹਾਂਜੀ
ਠੀਕ ਹੈ ਜੀ।
ਇਹਨੂੰ ਦੇਖ ਕੇ ਟਰੈਕਟਰ ਬਹੁਤ ਗਏ ਉੱਥੇ ਆਪਣੇ।
ਹਾਂਜੀ, ਉੱਧਰ ਆਪਣੇ ਤਿੰਨ ਚਾਰ ਟਰੈਕਟਰ ਮੈਂ ਨਾ ਦੋ ਦਿਨ ਤਾਂ ਖੋਖਰਾਂ ਹੀ ਗਏ ਆ ਜੀ।
ਹਾਂ, ਖੋਖਰ ਹੀ ਗਏ ਆ
ਹਾਂਜੀ।
ਹਾਂਜੀ ਹਾਂਜੀ
ਬੰਦੇ। ਮੈਂ ਸਾਰੇ ਘੈਂਟ ਮਿਲੇ ਖੋਖਰ ਵਾਲੇ, ਫਕੀਰ ਮੰਨਣਾ ਪਊ ਬਾਈ।
ਹਾਂਜੀ।
ਬਾਹਰ ਦੇ ਮੁਲਕਾਂ ਸਾਰੇ ਉੱਧਰ
ਇਹ ਚਲੋ ਬਾਹਰ ਦੇ ਮੁਲਕ ਦੀ ਗੱਲ ਤਾਂ ਹੋਰ ਹੈ,
ਹਾਂ, ਇਹ ਆਪਾਂ ਨੂੰ
ਨਹੀਂ ਹੈਗੇ ਬਾਈ। ਨਾ ਨਾ,
ਜਿਹੜੇ ਬੰਦੇ ਸੁਭਾਅ ਸੁਭਾਅ ਬੜੇ ਚੰਗੇ ਆ।
ਚਾਰ ਪੰਜ ਤਾਂ ਆਪਾਂ ਨੂੰ ਉਹ ਦੇਖ ਕੇ ਆਏ ਆ ਜੀ ਟਰੈਕਟਰ,
ਸੁਭਾਅ ਤਾਂ
ਹਾਂ ਹਾਂ, ਸਹੀ ਗੱਲ।
ਪਹਿਲਾਂ ਆਪਾਂ ਹੀ ਲੈ ਕੇ ਗਏ ਟਰੈਕਟਰ।
ਫਿਰ ਵੀ ਟਰੈਕਟਰ ਵੇਚ ਗਿਆ ਤਾਂ
ਹਾਂਜੀ
ਅੱਛਾ ਜੀ,
ਉਹ ਜਿਹੜਾ ਤੇਈ ਮਾਡਲ ਦਾ ਜਾਣ ਲੱਗਿਆ ਵੇਚ ਗਿਆ।
ਜਾਣ ਲੱਗਿਆ ਜੀ।
ਹਾਂ, ਚਲੋ ਫਿਰ ਹੁਣ ਫਿਰ ਮੂਡ ਬਣ ਗਿਆ, ਕਹਿੰਦਾ indofarm ਲੈਣਾ।
ਅੱਛਾ ਠੀਕ ਆ, ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਚਲਾਇਆ ਹੋਇਆ ਤਾਂ ਖਰਚੇ ਪੱਤੇ ਬਾਰੇ ਸਾਰੀ ਗੱਲ ਬਾਰੇ ਨੌਲੇਜ ਥੀ।
ਹਾਂ, ਸਾਰਾ ਗੱਲ ਦਾ ਪਤਾ।
ਹਾਂਜੀ।
ਠੀਕ ਹੈ ਜੀ ਗੱਲ,
ਹਾਂ, ਜਾਣੀ ਗੱਲ ਸਾਡੀ ਕੱਦੂ ਚੱਲਦੀ ਹੈ।
ਠੀਕ ਹੈ ਜੀ।
ਸਪੈਸ਼ਲ ਮੈਂ ਘਰ ਕੋਈ ਨਹੀਂ ਗਿਆ ਵੀਰ ਦੇ ਹੁਣ, ਕਹਿੰਦਾ ਇੰਡੋ ਫਾਰਮ ਆਪੇ ਆਉਣਾ।
ਯਾਨੀ ਕਿ ਬਾਈ ਨੇ ਜਾਣ ਲੱਗਿਆ ਵੇਚ ਕੇ ਦੁਬਾਰਾ ਹੁਣ ਬਾਈ ਨੇ ਆ ਕੇ ਫੇਰ ਇੰਡੋ ਫਾਰ।
ਇੰਡੋ ਫਾਰਮ ਲਿਆ।
ਉਹੀ ਲੱਤਾ।
ਹਾਂ, ਦੁਬਾਰੇ ਫੇਰ ਇੰਡੋ ਫਾਰਮ ਲਿਆ।
ਇਹ ਜੇ ਕੋਈ ਇੰਡੋ ਫਾਰਮ ਤੇ ਖਾਸੀਅਤ ਹੈਗੀ ਹੈ
ਹਾਂ
ਹਾਂਜੀ
ਜਾਂ ਸ਼ਾਇਦ ਮਾੜੀ ਮੋਟੀ ਰੱਬ ਨੇ ਸਾਡੇ ਚ ਪਾਤੀ ਹੋਵੇ, ਫਿਰ ਵੀਰ ਸਾਡੇ ਕੋਲ ਦੁਬਾਰਾ ਆ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ
ਜੇ ਲੜਾਈ ਵੱਜੀ ਹੁੰਦੀ ਲੋਕਾਂ ਤੋਂ ਮੂੰਹ ਵੀ ਨਹੀਂ ਕਰਦੇ ਦੁਬਾਰਾ ਉੱਥੇ ਨਹੀਂ ਜੀ।
ਬਿਲਕੁਲ।
ਸਹੀ
ਸਹੀ ਗੱਲ ਹੈ ਜੀ।
ਬਾਕੀ ਮਹਾਰਾਜ ਦੀ ਕਿਰਪਾ ਹੈ, ਬਾਈ ਉਹਨਾਂ ਦਾ ਮਾਣ ਹੈ, ਬਿੱਟੂ ਬਾਈ ਉਹਨਾਂ ਦਾ, ਸਾਰਿਆਂ ਦਾ।
ਗੱਲ, ਸਹੀ ਗੱਲ ਹੈ।
ਠੀਕ ਹੈ ਜੀ, ਠੀਕ ਆ।
ਹੈਪੀ ਵੀਰ ਦਾ ਸਪੈਸ਼ਲ ਧੰਨਵਾਦ। ਨਹੀਂ ਬਾਈ ਸਵਰਾਜ ਲੈ ਜਾਂਦਾ ਅੱਜ।
ਹਾਂ, ਆ ਸਵਰਾਜ ਲੈ ਆਂਦਾ, ਕਹਿੰਦਾ ਮੈਂ ਇੰਡੋ ਫਾਰਮ ਲੈ ਜਾਓ।
ਨਹੀਂ ਆਦਾ ਬਾਈ ਆਪਣੀ ਕਰਦਾ ਸਪੋਰਟ।
ਹਾਂ ਹਾਂ, ਇਹ ਨਹੀਂ
ਹਾਂ,
ਹਾਂਜੀ ਹਾਂਜੀ ਹਾਂ।
ਸਹੀ ਗੱਲ ਭਾਈ ਆ ਸਾਡਾ ਯਾਰ, ਕਰੂਗਾ ਨਹੀਂ, ਸਹੀ ਗੱਲ ਹੈ।
ਹੈਪੀ ਬਾਈ, ਅਸੀਂ ਨਹੀਂ ਕਿਸੇ ਨੂੰ ਵੀ, ਹਾਂ ਉਹ ਸਾਡਾ ਉਰੇ ਆਪਸ ਦੇ ਨਹੀਂ ਕਿਸੇ ਦਾ ਬਾਈ।
ਸਾਡੇ ਸਾਰੇ ਇੱਕ ਜਿਹੇ ਹੀ ਆ, ਮੈਨੂੰ ਵੀ ਨੀ ਕੋਈ ਚੱਕਰ ਕਿਸੇ ਦਾ ਵੀ। ਨਹੀਂ ਬਾਈ, ਆਪ ਬਾਈ, ਹਾਂ, ਸਭ ਨੂੰ ਪਤਾ ਅਸੀਂ
ਸਭ ਨੂੰ ਪਤਾ ਮੈਂ ਆਪਾਂ ਖਾਸ ਨਹੀਂ ਹੈ।
ਹਾਂ ਜੀ,
ਜੋਤੀ ਵੀਰਾਂ ਜ਼ਰੂਰ ਦੱਸਣਾ ਜਾ ਕੇ, ਮੈਂ ਕਹੂੰਗਾ
ਇਕੱਠੇ ਰਹਿਣੇ ਵਾਲੇ। ਜੋਤੀ ਨੇ ਜ਼ਰੂਰ ਦੱਸਣਾ ਕੰਮ ਬਾਈ।
ਹਾਂ ਹਾਂ
ਨਹੀਂ, ਮੈਂ ਸਪੈਸ਼ਲ ਕਹਿੰਦਾ ਮੈਂ ਜਾ ਕੇ।
ਹੈਪੀ ਬਾਈ ਕੋਲ ਤਾਂ
ਹਾਂ ਵੀ ਹੈਪੀ ਹੈਪੀ ਬਾਈ ਨੇ ਦਵਾਇਆ ਬਾਈ, ਉਹਦੀ ਕਿਰਪਾ ਹੋਈ ਹੈ।
ਹਾਂ, ਬਸ ਬਸ ਬਸ।
ਹੋ ਗਿਆ ਚਾਰ ਸੌ ਪਝੱਤਰ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਚੰਗਾ ਬਾਈ, ਚੰਗਾ, ਧੰਨਵਾਦ, ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਵੀਰੇ।
ਠੀਕ ਹੈ ਜੀ, ਮੂੰਹ ਮਿੱਠਾ ਰਹਿ ਗਿਆ ਤਾਂ।
ਮੂੰਹ ਮੱਠਾ ਕਰ ਲਓ ਜੀ ਨਾਲੇ।
ਹਾਂ
ਲੋ ਹੈਪੀ ਵੀਰੇ।
ਨਛੱਤਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮਿੱਠਾ ਤਾਂ ਖਾਣਾ ਨਹੀਂ ਅਸੀਂ ਜੱਗੂ ਕਿ ਨਹੀਂ?
ਹਾਂਜੀ ਹਾਂਜੀ,
ਖਾ ਲਓ ਮਿੱਠਾ, ਕੁਛ ਨਾ
ਲਓ ਭਾਈ, ਬਹੁਤ ਬਹੁਤ ਮੁਬਾਰਕਾਂ ਤੈਨੂੰ ਭਾਈ। ਨੂੰ ਵੀ ਭਾਈ। ਲਓ ਭਾਈ,
ਧੰਨਵਾਦ ਵੀਰੇ। ਚਲੋ ਜੀ,
ਲੈ ਲੈ ਲਾ, ਬਾਅਦ ਚ ਖਾ ਲਿਓ ਕੋਈ।
ਆ ਕੋਈ ਨਹੀਂ।
ਬਾਹਰ ਰੱਖ ਲੈ ਅੰਦਰ ਹੀ ਅੰਦਰ।
ਤੇ ਲੋ ਜੀ ਬਾਈ, ਬਾਈ ਇਹਨਾਂ ਨੂੰ ਦਿੱਤਾ ਜੀ ਆਪਾਂ ਨੇ ਥ੍ਰੀ ਸਪੀਡ ਵਾਲਾ ਟਰੈਕਟਰ, ਥ੍ਰੀ ਸਪੀਡ ਤੀਹ ਪਚਵੰਜਾ, ਸੋਲਾਂ ਦੇ ਟਾਇਰਾਂ 'ਚ, ਚਾਰ ਸਿਲੰਡਰ ਵਾਲਾ ਇੰਜਣ, ਠੀਕ ਹੈ ਜੀ। ਤੇ ਤਕਰੀਬਨ ਆਪਾਂ ਨੇ ਇਸ ਮਹੀਨੇ ਵੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਟਰੈਕਟਰ ਵਿਕੇ ਨੇ ਜੀ। ਤੇ ਬਾਈ ਇੱਕ ਗੱਲ ਦੱਸੀਏ ਵੀ ਕਲੱਚ ਦੇ ਵਿੱਚ ਇੰਨੀ ਪਲੇ ਹਮੇਸ਼ਾ ਰੱਖਣੀ ਅਸੀਂ ਹਮੇਸ਼ਾ, ਜਦੋਂ ਵੀ ਕੋਈ ਕਸਟਮਰ ਆਉਂਦਾ ਉਹਨੂੰ ਹਰੇਕ ਗੱਲ ਦੱਸਦੇ ਹਾਂ ਵੀ ਪਲੇ ਕਲੱਚ ਉੱਪਰ ਤੱਕ ਟਾਈਟ ਨਹੀਂ ਚਾਹੀਦਾ ਬਾਈ, ਠੀਕ ਹੈ ਜੀ। ਦੋ ਤਿੰਨ ਇੰਚ ਦੀ ਪਲੇ ਹਮੇਸ਼ਾ ਜ਼ਰੂਰੀ ਹੋ ਆ ਜੀ। ਲੋ ਜੀ, ਆਲੇ ਦੁਆਲੇ ਗੇੜਾ ਮਾਰਨਾ ਟਰੈਕਟਰ ਦੇ ਜੀ, ਐਲ ਈ ਡੀ ਲਾਈਟਾਂ, ਡਬਲ ਡਿਸਟ੍ਰੀਬਿਊਟਰ, ਹੈਵੀ ਹੁੱਕ, ਠੀਕ ਹੈ ਜੀ। ਬਾਈ ਸੌ ਕੇ ਜੀ ਦੀ ਲਿਫਟ ਕਪੈਸਿਟੀ, ਠੀਕ ਹੈ ਜੀ। ਤਕਰੀਬਨ ਟੋਟਲੀ ਸਾਰੀ ਫੰਕਸ਼ਨ ਹੈ, ਪੰਪ ਦੋਨੇ ਅਲੱਗ-ਅਲੱਗ ਨੇ ਜੀ, ਠੀਕ ਹੈ ਜੀ।
ਆ ਦੋ ਦੇ ਦੇ ਹੁਣ, ਆ ਦੋ ਸੌ ਵਾਲੇ ਦੇ ਦੇ।
ਲੋ ਜੀ, ਤੇ ਲੋ ਜੀ ਬਾਈ, ਟਰੈਕਟਰ ਚੱਲਿਆ ਜੀ ਆਪਣਾ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਮਾਮਾ ਜੀ ਨੇ ਵੀ ਬਾਈ ਇਹਨਾਂ ਨੇ ਪਹਿਲਾਂ ਦੋ ਹਜ਼ਾਰ ਤੇਈ ਚ ਲਿੱਤਾ ਸੀ ਟਰੈਕਟਰ, ਤੇ ਉਹਦੇ ਬਾਅਦ ਵਿੱਚ ਕਿਸੇ ਕਾਰਨ ਕਰਕੇ ਬਾਹਰ ਜਾਣ ਕਰਕੇ ਬਾਈ ਨੇ ਟਰੈਕਟਰ ਵੇਚਤਾ ਸੀ, ਠੀਕ ਹੈ ਜੀ।
ਨਾ ਮੈਂ ਤੂੰ
ਉਹਦੇ ਬਾਅਦ ਹੁਣ ਦੁਬਾਰਾ ਬਾਈ ਨੇ ਆ ਕੇ ਫੇਰ ਕੰਮ ਸ਼ੁਰੂ ਕਰਿਆ, ਤੇ ਬਾਈ ਕਹਿੰਦਾ ਥੋੜ੍ਹਾ ਸਰਕਲ ਲੋਟ ਨਹੀਂ ਆਇਆ, ਤਾਂ ਕਰਕੇ ਹੁਣ ਆ ਕੇ ਦਵਾਈ ਨੇ ਬਾਈ ਨੇ ਦੁਬਾਰਾ ਫੇਰ ਇੰਡੋ ਫਾਰਮਿੰਗ ਟਰੈਕਟਰ ਲਿਆ ਜੀ। ਲੋ ਜੀ, ਬਾਕੀ ਆਪਾਂ ਨੇ ਇੱਕ ਦੋ ਟਰੈਕਟਰ ਹੋਰ ਦੇਣੇ ਆ ਜੀ ਇੱਕ ਦੋ ਦਿਨ ਦੇ ਵਿੱਚ ਵਿੱਚ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਲਦੀ ਜਾਣਕਾਰੀ ਦਵਾਂਗੇ ਜੀ, ਕਿਹੜਾ ਕਿਹੜਾ ਟਰੈਕਟਰ ਦੇਣਾ, ਠੀਕ ਹੈ ਜੀ। ਲੋ ਜੀ, ਮੁਬਾਰਕਾਂ ਬਾਈ ਨੂੰ ਬਾਈ। ਓਕੇ ਬਾਈ। ਤੇ ਰੋਟਾਵੇਟਰਾਂ ਦਾ ਵੀ ਨਵਾਂ ਹੋਰ ਮਾਮੇ ਦੇ ਮੁੰਡਿਆਂ ਨੂੰ ਮਿਲਾਇਆ ਨਹੀਂ ਬਾਈ, ਤੂੰ ਰਹਿ ਗਿਆ ਤਾਂ ਵੀਰੇ, ਜਾਂ ਬਣਾ ਲੈ ਵੀਡੀਓ। ਲੈ ਬਾਈ।
ਤੂੰ ਆਇਆ ਫਿਰ ਮੈਂ ਪੋਲੇ ਨੂੰ ਕਢਾ, ਮੈਂ ਇੱਥੇ ਤੱਕ ਕੰਮ ਚੱਲਦੇ ਆ।
ਤੇ ਲੋ ਜੀ ਮਿੱਤਰੋ, ਅੱਜ ਸਾਡੇ ਵਿਚਕਾਰ ਬਾਈ ਆਪਣੇ ਖਾਸ ਮਹਿਮਾਨ ਪਹੁੰਚ ਚੁੱਕੇ ਆ, ਜੋਤ ਬਾਲਾ ਜੀ। ਹੋਰ ਬਾਲਾ ਜੀ?
ਸਤਿ ਸ੍ਰੀ ਅਕਾਲ, ਕਿਆ ਹਾਲ ਹੈ ਬਾਈ?
ਬਾਈ ਰੰਗ ਦੇਖ ਮੁੰਡੇ ਦਾ, ਡੁੱਲ ਡੁੱਲ ਪੈਂਦਾ ਹੈ ਬਾਈ।
ਹੋਰ ਹੋਰ
ਤੇ ਬਹੁਤ ਬੰਦੇ ਪੁੱਛੀ ਆ ਬਾਈ, ਫੋਨ ਆਉਂਦੇ ਆ ਬੰਦਿਆਂ ਦੇ, ਕਹਿੰਦੇ ਜੀ ਜੋਤ ਜੀ ਨਹੀਂ ਦਿਖਦੇ ਵੀਡੀਓ 'ਚ, ਕਿੱਧਰ ਗਏ ਚਲੇ ਗਏ?
ਹਾਂ ਹਾਂ, ਜੋਤੀ ਥੋੜ੍ਹਾ ਜਿਹਾ ਆਊਟ ਆਫ ਸਟੇਸ਼ਨ ਰਹਿੰਦੇ।
ਹਾਂ,
ਠੀਕ ਹੈ ਜੀ, ਬਾਕੀ
ਤੇ ਬਾਈ ਮੈਂ ਦੱਸਿਆ, ਮੈਂ ਕਿਹਾ ਬਾਈ ਏਜੰਸੀ 'ਚ ਨਹੀਂ ਆਉਂਦਾ ਬੰਦਾ ਹੁਣ, ਹੋਰ ਕੰਮ ਕਾਰ ਲੱਗ ਗਿਆ ਕਰਨ?
ਹਾਂ, ਥੋੜਾ ਜਿਹਾ ਅੰਦਰ ਰਹਿੰਦਾ ਏਸੀ ਵਿੱਚ,
ਚੱਲ ਹੋਰ ਵਧੀਆ ਚੱਲਦਾ ਕੰਮ ਕਾਰ? ਠੀਕ ਆ। ਆਏ ਹਾਏ ਹਾਏ, ਦਫ਼ਤਰੀ ਕੰਮ ਲੱਗ ਗਿਆ ਕਰਨ?
ਦਫ਼ਤਰੀ ਵਿੱਚ ਲੱਗ ਗਈ।
ਅੱਛਾ, ਤਾਂ ਹੀ ਰੰਗ ਦੇ ਪਤਾ ਲੱਗਦਾ ਬਾਈ।
ਤਾਂ ਹੀ ਤਾਂ ਹੀ ਹਾਂ, ਫਰਕ ਪੈ ਜਾਂਦਾ ਗਰਮੀਆਂ ਦਾ।
ਹੈਂ, ਫਰਕ ਪੈ ਜਾਂਦਾ, ਹੁਣ ਧੁੱਪਾਂ 'ਚ ਨਿਕਲਣਾ ਨਹੀਂ।
ਹਾਂ, ਉਰੇ ਤੁਸੀਂ ਮੇਰੀ ਖਿੱਲ ਬਣਾ ਲੈਣੀ, ਭੂਤ ਭੂਤ ਬਣਾਉਣਾ ਉਰੇ ਮੈਨੂੰ।
ਸਹੀ ਗੱਲ ਆ। ਉਰੇ ਹੁਣ ਕਦੇ ਟਰੈਕਟਰ ਲੈ ਕੇ ਕਿੱਧਰ ਇਹਨੂੰ, ਕਦੇ ਚੱਕ ਲਿਆ, ਕਦੇ ਰੱਖ ਲਿਆ, ਉਹ ਕੰਮ ਰਹਿੰਦਾ ਹਨਾ।
ਹਾਂ, ਗਰਮੀ ਹੋ ਵੀ ਬਹੁਤ ਗਈ ਯਾਰ, ਖਾ ਦੇ ਬੱਟ ਉੱਠਦੇ ਹੁਣ ਤਾਂ।
ਹਾਂ ਹਨਾ, ਮਾੜਾ ਵੀ ਹੋਊਗਾ ਅੱਗੇ ਨਾਲੋਂ ਯਾਰ, ਕਿ ਉਹੀ ਲੱਗਦਾ?
ਕੌਣ? ਉਹ ਤੁਹਾਨੂੰ ਦੇਖਣੇ ਕਰਕੇ ਲੱਗਦਾ ਮਾੜਾ ਤਾਂ ਮੈਂ ਕਿੱਥੇ ਤੇ ਹੋਣ ਲੱਗਿਆ।
ਅੱਛਾ, ਠੀਕ ਆ ਠੀਕ ਆ ਬਾਈ। ਆਹ ਲੁੱਕ ਦੇ ਆ, ਕਾਲੀ ਲੋਅਰ ਪਾਈ ਹੋਈ, ਕਾਲੀ ਸ਼ਰਟ, ਕਾਲਾ ਪਰਨਾ।
ਆਹੀ ਪਏ ਤੇ ਮੂਹਰੇ, ਆਹੀ ਚੱਕ ਕੇ ਲੈ ਕੇ ਆਇਆ ਕਾਲੀ ਕਾਲੀ ਮੈਂ।
ਅੱਛਾ, ਠੀਕ ਆ।
ਹਾਂ,
ਤੇ ਕੰਮ ਕਾਰ ਵਧੀਆ ਬਾਈ ਚੱਲੀ ਜਾਂਦਾ, ਉੱਕਣਾ ਹੀ ਜਿੱਕਣਾ ਛੱਡ ਕੇ ਗਿਆ ਤਾਂ ਉੱਕਣਾ ਹੀ ਆ।
ਹੋਰ ਹਾਂ, ਆਹ ਚੱਲੀ ਜਾਣਾ, ਇਹ ਕਿਹੜੇ ਖੜਨ ਲੱਗਿਆ।
ਅਸੀਂ ਤਾਂ ਉੱਥੇ ਹੀ ਆ ਵੀਰੇ। ਹੋ
ਰੋਟਾਵੇਟਰਾਂ ਦੀ ਧੂੜ ਵੜਦੀ ਉਹਦੀ ਤਾਂ ਕਹਿੰਦੇ ਚੱਲ ਵਧੀਆ ਵਿਕੀ ਜਾਂਦੇ ਐ ਨਾ।
ਰੋਟਾਵੇਟਰ, ਹਾਂ ਰੋਟਾਵੇਟਰ ਹਾਂ।
ਮਗਰ ਕਿਹੜੀ ਗਰਾਰੀ ਪੈਂਦੀ ਹੁੰਦੀ ਆਪਣੇ ਮਗਰ?
ਗਰਾਰੀ ਕੋਈ ਵੀਰੇ ਉਹ ਨਹੀਂ ਹੈਗੀਆਂ, ਸੇਮ ਨਹੀਂ ਹੈਗੀਆਂ, ਅਲੱਗ-ਅਲੱਗ ਟਰੈਕਟਰ ਦੇ ਹਿਸਾਬ ਨਾਲ।
ਨਾ ਨਾ, ਆਪਣੇ ਇੰਡੋਫਾਰਮ ਦੀ ਗੱਲ ਕਰਦਾ ਮੈਂ ਤਾਂ।
ਇੰਡੋ ਫਾਰਮ ਚੱਲਦੀ ਆ ਸੋਲਾਂ ਉੱਨੀ ਦੀ।
ਸੋਲਾਂ ਉੱਨੀ ਦੀ, ਸੋਲਾਂ ਉੱਨੀ ਸਵਰਾਜ ਨੂੰ ਵੀ ਸੇਮ ਹੀ ਚੱਲਦੀ ਹੋਣੀ, ਪ੍ਰੀਤ ਨੂੰ ਵੀ ਹੈ ਨਾ।
ਹਾਂ, ਸੇਮ ਹੀ ਚੱਲਦੀ ਆ। ਪ੍ਰੀਤ ਨੂੰ ਵੀ ਸੇਮ ਆ। ਜੌਂਡੀਅਰ ਨੂੰ ਚੱਲਦੀ ਪੰਦਰਾਂ ਵੀਹ ਦੀ।
ਜਾਣੀ ਕਿ ਮੇਨ ਜੌਂਡੀਅਰ, ਹਾਲੈਂਡ ਤੇ ਅਰਜਨ ਦੀ ਹੋ ਸਕਦੀ, ਮੈਸੀ ਦੀ, ਇਹਨਾਂ ਦੀ ਥੋੜੀ ਲੱਗ ਦਾ ਫਰਕ ਹੁੰਦਾ, ਬਾਕੀ ਤਾਂ ਸੇਮ ਹੀ ਆ ਤਕਰੀਬਨ।
ਹਾਂ ਹਾਂ ਹਾਂ, ਬਸ ਬਸ ਹਾਂ। ਇਹਦਾ ਗਰਾਰੀ ਗਰੂਰੀ ਜੇ ਲੋਡ ਪੈਂਦੀ ਉਹੀ ਆ ਕੇ ਬਦਲ ਕੇ ਜਾਂਦੇ ਕੰਪਨੀ ਵਾਲੀ।
ਅੱਛਾ, ਚਲ ਸਹੀ।
ਹੂੰ, ਸਰਵਿਸ ਵਧੀਆ ਇਹਨਾਂ ਦੀ।
ਹਾਂ ਹਾਂ, ਸਰਵਿਸ ਵਧੀਆ ਚਾਹੀਦੀ ਯਾਰ ਫੀਲਡ ਮਾ ਬੰਦੇ ਨੂੰ।
ਹੂੰ, ਹੋਰ ਨਵੀਂ ਤਾਜੀ ਵੀਰੇ? ਤੂੰ ਨਹੀਂ ਪਾਉਂਦਾ ਵੀਡੀਓ ਬੜੀ ਹੁਣ?
ਹੁਣ ਨਹੀਂ ਟਾਈਮ ਹੈਗਾ ਬਾਈ, ਹੁਣ ਨਾ ਪੁੱਛ, ਹੁਣ
ਹਾਂ, ਠੀਕ ਆ। ਮੈਂ ਦੇਖਿਆ ਇੱਕ ਦੋ ਚੈਨਲ ਖੋਲ ਕੇ ਮੈਂ ਵੀਡੀਓ ਵੀਡੀਓ ਪਾਈ ਨਹੀਂ ਬਾਈ ਨੇ ਕੋਈ।
ਹੁਣ ਜਮਾ ਟਾਈਮ ਨਹੀਂ ਹੈ ਨਾ, ਟਾਈਮ ਹੀ ਨਹੀਂ ਹੁੰਦਾ ਯਾਰ ਹੁਣ।
ਚੱਲ ਵਧੀਆ ਯਾਰ, ਕਰ ਕੰਮ ਕਾਰ ਜਿਹੜੇ ਲੱਗਿਆ ਹੋਇਆ। ਹੋਰ ਨਵੀਂ ਤਾਜੀ ਗੱਲਬਾਤ ਕੋਈ?
ਨਵੀਂ ਤਾਜੀ ਬਾ ਨਜ਼ਾਰੇ ਲੈ ਰਹੇ,
ਹਾਂ, ਠੀਕ ਆ
ਦਿਨ ਚੜ ਰਹੇ, ਛਿਪ ਰਹੇ।
ਠੀਕ ਆ।
ਠੀਕ ਹੈ
ਬਹੁਤ ਸ਼ੌਂਕ ਦਾ ਬਾਈ, ਬਾਈ ਨੂੰ ਕਹਿੰਦਾ ਵੀ ਹੁਣ ਹੋਰ ਕੰਮ ਕਰਨਾ। ਚਲੋ ਵਧੀਆ ਬਾਈ, ਕੰਮ ਚੱਲਣਾ ਚਾਹੀਦਾ, ਠੀਕ ਨੀ?
ਥੋੜਾ ਜਿਹਾ। ਹਾਂ ਹਾਂ, ਵਧੀਆ ਚੱਲ ਪਿਆ
ਹੂੰ, ਗੇੜਾ ਗੂੜਾ ਮਾਰ ਜੇ ਕਰ ਰੋਪੜ।
ਵਾ, ਕੋਈ ਚੱਕਰ ਨਹੀਂ।
ਹੋ
ਬਰਸਾਤ ਬਰਸਾਤ ਵਿਹਲੇ ਹੀ ਆ ਘੁੰਮਦੇ ਤਾਂ।
ਠੀਕ ਆ ਠੀਕ ਆ।
ਹਾਂ,
ਤੇ ਰੋਟਾਵੇਟਰ ਬਾਈ ਆਪਣੇ ਕੋਲ ਨਵੇਂ ਆ ਗਏ ਸਟਾਕ 'ਚ ਹੁਣ, ਆਪਣੇ ਕੋਲ ਨਵੇਂ ਸਟਿੱਕਰਾਂ ਦੇ ਵਿੱਚ ਆ ਗਏ ਬਾਈ, ਆ ਦੇਖੋ।
ਸਾਰੇ ਅੱਠ ਫੁੱਟ ਕੇ ਸੱਤ ਵੀ ਆ
ਹੈਂ, ਅੱਠ ਹੈ ਵੀਰੇ ਸਾਰੇ ਹੀ ਇਹ।
ਸਾਰੇ ਪੱਧਰ ਦੇ?
ਨਹੀਂ, ਉਹ ਪਿਛਲੇ ਸੱਤ ਅੱਠੇ ਵਿਕਦੇ ਵੱਧ ਵੀਰੇ,
ਅੱਛਾ, ਅੱਠੇ ਠੀਕ ਰਹਿੰਦੇ ਐ ਵੀ ਸੋਲਾਂ ਦੇ ਘੇਰੇ ਮਾ ਨਾ ਸਫਾਈ ਆ ਜਾਂਦੀ ਫਿਰ।
ਅੱਠੇ ਵਿਕਦਾ। ਦੇਖੋ ਬਾਈ, ਆ ਵੀ ਸਟਿੱਕਰ ਨਵੇਂ ਆ ਗਏ, ਪਿਛਲੇ ਸਟਿੱਕਰ ਹੋਰ ਤੇ ਇਹਦਾ ਦਾ ਪਿਛਲਾ ਸਟਿੱਕਰ ਵੀ ਬਾਈ ਚੇਂਜ ਕਰਤਾ। ਉਹ ਦੇਖੋ ਸਪਰਿੰਗ ਕਸਣੇ ਇਹਦੇ ਨੂੰ, ਉਹ ਦੇਖੋ ਛੋਟਾ ਕਰ ਰਹਿਣ ਦੇ ਬਾਈ, ਰੰਗ ਨਾ ਲਾ,
ਲਓ ਜੀ ਲਓ ਬਾਈ, ਸਾਡੇ ਰੋਟਾਵੇਟਰਾਂ ਨੂੰ ਨਹੀਂ ਹੱਥ ਲਾਉਂਦੇ ਬਾਈ।
ਰੰਗ ਨਾ ਲਾ ਵੀਰੇ। ਤੇ ਚੱਲ ਠੀਕ ਹੈ ਜੋਤ ਵੀਰੇ, ਧੰਨਵਾਦ ਤੇਰਾ ਬਾਈ, ਤੂੰ ਆਇਆ ਅੱਜ ਮਿਲਣ ਮਿਲਕਣ, ਦਰਸ਼ਨ ਦਿਦਾਰੇ ਦਿੱਤੇ ਤੁਸੀਂ ਆਪਣੇ।
ਚੱਲ ਠੀਕ ਆ, ਚੱਲਾਂ ਮੈਂ। ਓਕੇ, ਦਰਸ਼ਨ ਦੇ ਤੇ ਜਾਨ ਪੈ ਗਿਆ ਸਰੀਰ ਮਾ ਹੁਣ।
ਹੈਂ, ਹਾਂ ਸਹੀ ਗੱਲ ਆ। ਫਿਰ ਵੀ ਯਾਰ, ਫਿਰ ਵੀ ਪੁਰਾਣੀ ਯਾਰੀ ਆ ਵੀਰੇ। ਹੋ ਬਾਈ, ਇੱਕ ਗੱਲ ਮੈਂ ਦੱਸ ਦਵਾਂ ਬੰਦੇ ਦੀ, ਮੈਂ ਕਹਿੰਦਾ ਹੋ ਗਏ ਤੈਨੂੰ ਦੋ ਮਹੀਨੇ ਹਟੇ ਨੂੰ, ਬੰਦੇ ਨੇ ਦੋ ਮਹੀਨੇ 'ਚ ਫੋਨ ਨਹੀਂ ਕਰਿਆ ਕਦੇ।
ਆਹੋ, ਐਂ ਤਾਂ ਨੀ ਛੱਡਣ ਲੱਗੇ। ਹੂੰ, ਹਾਂ, ਉਹ ਵੀ ਹੋਣੇ। ਮੈਂ ਤੈਨੂੰ ਕਿਹਾ ਤਾਂ ਹੈ, ਟਾਈਮ ਹੀ ਨਹੀਂ ਹੁੰਦਾ।
ਕਰਿਆ ਤਾਂ ਨਹੀਂ? ਸੱਚੀ ਕਰਿਆ ਕਿ ਨਹੀਂ ਕਰਿਆ?
ਨਾ, ਮੈਂ ਤਾਂ ਨਹੀਂ ਕਰਿਆ।
ਦੋ ਮਹੀਨੇ 'ਚ ਫੋਨ ਨਹੀਂ ਕਰਿਆ ਬਾਈ ਬੰਦੇ ਨੇ।
ਹੂੰ,
ਕੋਈ ਕਹਿ ਦਿੰਦੇ ਆ ਬਸ ਵੀ ਇੱਕ ਉਹ ਹੁੰਦੀ ਹੈ ਕਹਾਵਤ, ਹੁਣ ਮੇਰੇ ਯਾਦ ਨਹੀਂ ਹੈਗੀ।
ਨਹੀਂ, ਤੈਂ ਮੈਨੂੰ ਕਿੰਨਾ ਡੂਢ ਸੌ ਫੋਨ ਮਿਲਾ ਲਏ।
ਬੋਲ।
ਤੇਰਾ ਕਰਨਾ ਫਰਜ਼ ਤਾਂ।
ਤੇਰਾ ਵੀ ਕਰਨਾ ਫਰਜ਼ ਤਾਂ ਬਾਈ, ਤੂੰ ਆਉਂਦਾ ਨਹੀਂ ਹੈ, ਤੈਂ ਪੁੱਛਣਾ ਤਾਂ ਮੈਨੂੰ।
ਮੈਨੂੰ ਤਾਂ ਹੁਣ ਪਤਾ ਤਾਂ ਵੀ ਚੱਲ ਭਾਈ ਤੇਰਾ ਹੁਣ ਡਿਊਟੀ ਵਾਲਾ ਕੰਮ ਹੈ। ਚੱਲ ਕੋਈ ਗੱਲ ਨਹੀਂ, ਬਰਾਬਰ ਆ।
ਹਾਂ ਬਸ ਯਾਰ, ਪਤਾ ਹੈ ਫੇਰ ਤੂੰ ਕਾਹਦੇ ਮਿਹਣੇ ਮਾਰਦਾ।
ਚੱਲ
ਉਹ ਯਾਰ ਥੋੜਾ ਜਿਹਾ ਤੁਹਾਨੂੰ ਪਤਾ ਟਾਈਮ ਦਾ ਸੈੱਟ ਹੀ ਨਹੀਂ ਰਹਿੰਦੀ ਫਿਰ।
ਨਾ ਨਾ ਠੀਕ ਆ ਬਾਈ, ਠੀਕ ਆ।
ਜਿਹੜੇ ਟਾਈਮ ਤੂੰ ਹੁੰਦਾ ਪਿਆ ਹੁੰਦਾ ਉਹ ਟਾਈਮ ਫਿਰ ਤੈਨੂੰ ਪਤਾ ਹੈ
ਅੱਛਾ, ਨਹੀਂ ਤੇ ਮਤਲਬ ਕਿ ਤੂੰ ਉਸ ਟਾਈਮ ਡਿਊਟੀ ਚਲੇ ਜਾਣਾ।
ਟਾਈਮ ਟੇਬਲ ਦਾ ਕੋਈ ਸੈਟਿੰਗ ਨਹੀਂ ਹੈਗੀ ਯਾਰ।
ਠੀਕ ਆ ਠੀਕ ਆ ਠੀਕ ਆ। ਚਲੋ ਠੀਕ ਆ ਬਾਈ ਜੀ, ਵੀਡੀਓ ਵਿੱਚ ਇੰਨਾ ਹੀ ਤੇ ਸਤਿ ਸ਼੍ਰੀ ਅਕਾਲ ਬਾਈ।
ਚੱਲ ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ।